ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਅੱਜ ਆਪਾਂ ਮੇਰੀਆਂ ਭੈਣਾਂ ਨੂੰ ਕੰਮ ਦੀ ਚੀਜ਼ ਦਿਖਾਉਣ ਵਾਲੇ ਉਹਨਾਂ ਦੇ। ਹੁਣ ਕਈ ਭੈਣਾਂ ਮੇਰੇ ਵਰਗੀਆਂ ਫੇਸ਼ੀਅਲ ਵਗੈਰਾ ਜਿਹੜੀਆਂ ਘਰੇ ਕਰਦੀਆਂ ਜਾਂ ਆਪਾਂ ਘਰੇਲੂ ਨੁਸਖੇ ਆ ਜਿਹੜੇ ਉਹ ਵੀ ਅਪਣਾਉਂਦੇ ਆ, ਤੇ ਆਪਾਂ ਚਿਹਰੇ ਤੇ ਕਰਨੀ ਹੁੰਦੀ ਹੈ ਮਸਾਜ। ਥੋੜ੍ਹੀ ਦੇਰ ਤਾਂ ਆਪਾਂ ਮਸਾਜ ਮਤਲਬ ਕਰ ਲੈਂਦੇ ਹਾਂ ਤੇ ਬਾਅਦ ਚ ਆਪਾਂ ਜਾਂਦੇ ਹਾਂ ਅੱਕ, ਥੱਕ ਜਾਂਦੇ ਹਾਂ, ਆਪਣੀਆਂ ਉਂਗਲਾਂ ਦੁਖਣ ਲੱਗ ਜਾਂਦੀਆਂ। ਆਪਾਂ 2-4 ਦਿਨ ਕਰਦੇ ਹਾਂ, ਤੀਜੇ ਦਿਨ ਆਪਾਂ ਛੱਡ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਇਹ ਲੱਗਦਾ ਵੀ ਇਹ ਤਾਂ ਔਖਾ ਹੀ ਹੈ ਕੰਮ। ਤੇ ਆਪਾਂ ਅੱਜ ਉਹਨਾਂ ਦਾ ਕੰਮ ਆਸਾਨ ਕਰਨ ਵਾਸਤੇ ਇੱਕ ਚੀਜ਼ ਦਿਖਾਉਣ ਲੱਗੇ ਹਾਂ। ਇਹ ਹੈਗੀ ਫੇਸ ਮਸਾਜਰ। ਇਹਦੀ ਕਾਸਟ ਹੈ ਜਿਹੜੀ ਇਹ ਵੀ ਕੋਈ ਜ਼ਿਆਦਾ ਨਹੀਂ ਹੈਗੀ, 200 ਰੁਪਏ ਦੀ ਇਹ ਮਸ਼ੀਨ ਹੈ ਜਿਹੜੀ ਆ ਜਾਂਦੀ ਹੈ। ਤੇ ਇਹਦੇ ਵਿੱਚ ਸੈੱਲ ਪੈਂਦੇ ਨੇ, ਤੇ ਆਪਾਂ ਓਪਨਿੰਗ ਕਰਕੇ ਦਿਖਾਉਣੇ ਆ। ਤੇ ਫੇਸ ਦੀ ਮਸਾਜ ਆ ਜਿਹੜੀ ਇਹ ਬਹੁਤ ਵਧੀਆ ਕਰਦੀ ਆ। ਦੇਖੋ, ਇਹਦੇ ਵਿੱਚ 5 ਪ੍ਰੋਡਕਟ ਆਉਂਦੇ ਨੇ ਹਨਾ, ਅਲੱਗ-ਅਲੱਗ ਤਰ੍ਹਾਂ ਦੇ, ਆਪਾਂ ਤੁਹਾਨੂੰ ਲਗਾ ਕੇ ਦਿਖਾਵਾਂਗੇ। ਪਹਿਲਾਂ ਤਾਂ ਦੇਖੋ ਇਹਦੇ ਵਿੱਚ ਥੈਰੇਪੀ ਵਾਲਾ ਲੱਗਿਆ ਹੋਇਆ, ਛੋਟੀਆਂ-ਛੋਟੀਆਂ ਬੋਲਾਂ ਜਿਹੜੀਆਂ ਇਹ ਲੱਗੀਆਂ ਪਈਆਂ ਹਨਾ। ਇਹ ਆਪਣੇ ਚਿਹਰੇ ਦੀ ਦੇਖੋ ਇਸ ਤਰ੍ਹਾਂ ਕਰਕੇ ਇਹ ਘੁੰਮਦੀਆਂ ਨੇ ਤੇ ਬਹੁਤ ਹੀ ਆਰਾਮ ਦਿੰਦੀਆਂ ਨੇ ਜੀ ਜਦੋਂ ਥੈਰੇਪੀ ਹੁੰਦੀ ਹੈ ਇਹਦੇ ਨਾਲ। ਤੇ ਆਪਾਂ ਕੋਈ ਵੀ ਕਰੀਮ ਵਗੈਰਾ ਲਗਾ ਕੇ ਇਹਦੇ ਨਾਲ ਮਸਾਜ ਆ ਜਿਹੜੀ ਆਸਾਨੀ ਨਾਲ ਕਰ ਸਕਦੇ ਹਾਂ। ਦੇਖੋ, ਠੀਕ ਹੈ। ਤੇ ਜੇ ਆਪਾਂ ਕਲੀਨਿੰਗ ਵਗੈਰਾ ਕਰਨੀ ਹੈ ਫੇਸ ਦੀ ਜਾਂ ਹੈਂਡ ਵਗੈਰਾ ਦੀ, ਤਾਂ ਬਰੱਸ਼ ਵਾਲਾ ਆਉਂਦਾ ਜੀ। ਇਹਦੇ ਵਿੱਚ ਦੇਖੋ ਬਰੱਸ਼ ਲੱਗੇ ਹੋਏ ਆ, ਤੇ ਇਸ ਤਰ੍ਹਾਂ ਕਰਕੇ ਇਹਨੂੰ ਚੜ੍ਹਾ ਲਓ, ਕੋਈ ਸਾਊਂਡ ਵੀ ਜ਼ਿਆਦਾ ਨਹੀਂ ਹੈਗਾ ਤੇ ਆਪਣੀ ਪੂਰੀ ਕਲੀਨਿੰਗ ਕਰਦਾ। ਡਸਟ ਵਗੈਰਾ ਕਲੀਨਿੰਗ ਕਰਨੀ ਹੈ ਫੇਸ ਤੋਂ ਨਾ, ਕਲੀਨ ਅਪ ਵਗੈਰਾ ਕਰਨਾ ਫੇਸ ਦਾ, ਤੇ ਇਹਨੂੰ ਅਪਣਾ ਲੈਣਾ ਤੁਸੀਂ ਨੇ। ਜ਼ਿਆਦਾਤਰ ਵਾਸਤੇ ਆਪਾਂ ਫੇਸ਼ੀਅਲ ਵਗੈਰਾ ਕਰਦੇ ਹਾਂ ਤੇ ਬਹੁਤ ਬੈਨੀਫਿਟ ਹੈ ਜੀ। ਆਹ ਸਪੰਜ ਵਾਲਾ ਆਉਂਦਾ ਜੈਲ ਵਗੈਰਾ ਦੀ ਮਸਾਜ ਕਰਨ ਵਾਸਤੇ ਹਨਾ। ਇਸੇ ਤਰ੍ਹਾਂ ਹੀ ਇਹਨੂੰ ਚੜਾਉਣਾ ਤੇ ਇਸ ਤਰ੍ਹਾਂ ਕਰਕੇ ਤੁਸੀਂ ਜਿਹੜੀ ਮਸਾਜ ਹੈ ਕਰ ਲੈਣੀ ਹੈ। ਤੇ ਅੱਜ ਆਪਾਂ ਜਿਹੜੀ ਦੇਸੀ ਆਯੁਰਵੈਦਿਕ ਤੁਹਾਡੇ ਨਾਲ ਸਕਿਨ ਦੀ ਰੈਸਪੀ ਹੈ, ਨੁਸਖਾ ਸ਼ੇਅਰ ਕਰਾਂਗੇ, ਇਸੇ ਨਾਲ ਹੀ ਮਸਾਜ ਕਰਾਂਗੇ। ਤੇ ਆਹ ਆਉਂਦਾ ਜੀ ਤੁਹਾਡੀਆਂ ਅੱਡੀਆਂ ਵਾਸਤੇ ਜਾਂ ਡੈੱਡ ਸਕਿਨ ਨੂੰ ਉਤਾਰਨ ਵਾਸਤੇ। ਇਹਦੇ ਨਾਲ ਤੁਸੀਂ ਨੇਲ ਦੇ ਸਾਈਡਾਂ ਦੀ ਕੀ ਹੋ ਗਿਆ ਇਸਕੋ, ਤੇ ਨੇਲ ਦੇ ਸਾਈਡਾਂ ਦੀ ਹੈ ਨਾ, ਇਸ ਤਰ੍ਹਾਂ ਕਰਕੇ ਹੱਥਾਂ ਦੀਆਂ ਜਿਹੜੀਆਂ ਗੰਢਾਂ ਹੁੰਦੀਆਂ, ਡੈੱਡ ਸਕਿਨ ਹੈ ਜਿਹੜੀ ਆਪਦੀ ਉਤਾਰ ਸਕਦੇ ਹੋ। ਤੇ ਇਹ ਮਸ਼ੀਨ Amazon ਤੇ ਉਪਲਬਧ ਹੈ ਜੀ। ਲਿੰਕ ਵਗੈਰਾ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਮੈਂ ਦੇ ਦੂੰਗੀ। ਤੇ ਹਾਈ ਲੋ ਪਾਵਰ ਸਾਰਾ ਕੁਝ ਹੁੰਦਾ ਜੀ। ਤੇ ਇਹਦੇ ਵਿੱਚ ਪੈਂਦੇ ਨੇ ਸੈੱਲ, ਸੈੱਲ ਕਾਫੀ ਟਾਈਮ ਕੱਢ ਜਾਂਦੇ ਨੇ। ਸੈੱਲ ਪੈਂਦੇ ਆ ਇਹਦੇ ਵਿੱਚ ਜੀ ਟਾਈਮ ਪੀਸ ਵਾਲੇ, A4 side ਤੇ, ਹਾਂ ਇਹ ਆਹ ਵਾਲੇ ਸੈੱਲ ਆ ਛੋਟੇ ਜਿਹੜੇ, ਇਹਦੇ ਵਿੱਚ ਪੈਂਦੇ ਨੇ 2।
ਤੇ ਜਦੋਂ ਵੀ ਤੁਸੀਂ ਯੂਜ਼ ਨਹੀਂ ਕਰਨੀ ਤੇ ਇਹਦੇ ਸੈੱਲ ਆ ਜਿਹੜੇ ਕੱਢ ਕੇ ਰੱਖੋ, ਕਿਉਂਕਿ ਜੇ ਸੈੱਲ ਇਹਦੇ ਵਿੱਚ ਪਾ ਕੇ ਰੱਖ ਦਿੰਦੇ ਨਾ ਤੇ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ। ਤੇ ਬਹੁਤ ਹੀ ਵਧੀਆ ਫੇਸ਼ੀਅਲ ਵਗੈਰਾ ਕਰਨ ਵਾਸਤੇ ਮਸਾਜਰ ਹੈਗਾ ਜੀ ਇਹ, ਫੇਸ ਮਸਾਜਰ। ਜੇ ਕਿਸੇ ਭੈਣ ਨੇ ਆਰਡਰ ਕਰਨਾ ਤੇ Amazon, Flipkart ਤੋਂ ਇਹ ਆਸਾਨੀ ਨਾਲ ਮਿਲ ਜਾਂਦਾ। ਲਿੰਕ ਮੈਂ ਦੇ ਦੂੰਗੀ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ। ਤੇ ਮੇਰੀਆਂ ਭੈਣਾਂ ਇਹਨੂੰ ਜ਼ਰੂਰ ਮੰਗਵਾਇਓ, ਕਿਉਂਕਿ ਬਹੁਤ ਲਾਹੇਵੰਦ ਹੈ ਜੀ ਇਹ।